ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪੈਨਸ਼ਨਰਾਂ ਨੂੰ ਲੈ ਕੇ ਆਈ ਬਹੁਤ ਵੱਡੀ ਖਬਰ। ਸਾਰੇ ਹੀ ਪੈਨਸ਼ਨਰਾਂ ਨੂੰ ਜੋ ਬਹੁਤ ਵੱਡਾ ਲਾਭ ਦੇਣ ਜਾ ਰਹੀ ਹੈ ਸਰਕਾਰ। ਸੇਵਾ ਮੁਕਤ ਹੋਣ ਵਾਲੇ ਸਾਰੇ ਕਰਮਚਾਰੀਆਂ ਲਈ ਸਰਕਾਰ ਵੱਲੋਂ ਪੈਨਸ਼ਨ ਨਿਯਮ ਦੇ ਵਿੱਚ ਵੱਡੇ ਬਦਲਾਅ ਕੀਤੇ ਨੇ। ਕਿੰਨਾ ਲਾਭ ਮਿਲੇਗਾ ਉਹਨਾਂ ਪੈਨਸ਼ਨਰਾਂ ਨੂੰ ਜਿਹੜੇ ਸੇਵਾ ਮੁਕਤ ਹੋ ਚੁੱਕੇ ਨੇ ਜਾਂ ਸੇਵਾ ਮੁਕਤ ਹੋਣੇ ਨੇ, ਜੋ ਉਹਨਾਂ ਦੀ ਪੈਨਸ਼ਨ ਦੇ ਵਿੱਚ ਬਹੁਤ ਵੱਡਾ ਬਦਲਾਅ ਕੀਤਾ ਗਿਆ। ਸਰਕਾਰ ਨੇ ਇੱਕ ਵਾਰ ਵੱਡਾ ਬਦਲਾਅ ਕਰਦੇ ਹੋਏ ਦੇਸ਼ ਦੇ ਲੱਖਾਂ ਕਰਮਚਾਰੀਆਂ ਨੂੰ ਇਹ ਵੱਡੀ ਰਾਹਤ ਦਿੱਤੀ ਹੈ। ਨਵੇਂ ਨਿਯਮ ਦੇ ਤਹਿਤ ਤਨਖਾਹ ਵਾਧੇ ਤੋਂ ਠੀਕ ਇੱਕ ਦਿਨ ਪਹਿਲਾਂ ਤੀਹ ਜੂਨ ਜਾਂ ਇਕੱਤੀ ਦਸੰਬਰ ਨੂੰ ਜਿਹੜੇ ਕਰਮਚਾਰੀ ਸੇਵਾ ਮੁਕਤ ਹੋਣ ਵਾਲੇ ਹਨ, ਉਹਨਾਂ ਦੇ ਵਾਸਤੇ ਇਹ ਲਾਭ ਦਾ ਐਲਾਨ ਕੀਤਾ ਗਿਆ, ਉਹਨਾਂ ਨੂੰ ਲਾਭ ਮਿਲੇਗਾ। ਦਰਅਸਲ ਸਰਕਾਰ ਨੇ ਅਜਿਹੇ ਕਰਮਚਾਰੀਆਂ ਨੂੰ ਅਨੁਮਾਨਿਤ ਵਾਧਾ ਦੇਣ ਦਾ ਫੈਸਲਾ ਕੀਤਾ ਹੈ ਤਾਂ ਜੋ ਉਹਨਾਂ ਲਈ ਪੈਨਸ਼ਨ ਦੀ ਗਣਨਾ ਵੀ ਉਸੇ ਆਧਾਰ 'ਤੇ ਕੀਤੀ ਜਾ ਸਕੇ। ਸਰਕਾਰ ਦਾ ਇਹ ਫੈਸਲਾ ਉਹਨਾਂ ਹਜ਼ਾਰਾਂ ਕਰਮਚਾਰੀਆਂ ਨੂੰ ਰਾਹਤ ਪ੍ਰਦਾਨ ਕਰੇਗਾ ਜੋ ਪਹਿਲਾਂ ਸਿਰਫ ਇੱਕ ਦਿਨ ਦੇ ਅੰਤਰ ਨਾਲ ਜੋ ਵਾਧਾ ਪ੍ਰਾਪਤ ਕਰਨ ਤੋਂ ਖੁੰਝ ਜਾਂਦੇ ਸਨ। ਦਰਅਸਲ ਮਹਿੰਗਾਈ ਭੱਤਾ ਇੱਕ ਜਨਵਰੀ ਜਾਂ ਇੱਕ ਜੁਲਾਈ ਨੂੰ ਵਧਾਉਣਾ ਪੈਂਦਾ ਹੈ। ਅਜਿਹੀ ਸਥਿਤੀ ਵਿੱਚ ਪੈਨਸ਼ਨ ਦੀ ਗਣਨਾ ਕਰਨ ਤੋਂ ਪਹਿਲਾਂ ਸਾਲਾਨਾ ਵਾਧੇ ਦਾ ਲਾਭ ਜੋੜਿਆ ਜਾਂਦਾ ਹੈ। ਇਸ ਵਾਧੇ ਦੇ ਆਧਾਰ 'ਤੇ ਇਹ ਫੈਸਲਾ ਕੀਤਾ ਜਾਵੇਗਾ ਕਿ ਕਰਮਚਾਰੀ ਨੂੰ ਸੇਵਾ ਮੁਕਤੀ 'ਤੇ ਕਿੰਨੀ ਰਕਮ ਮਿਲੇਗੀ ਅਤੇ ਉਸ ਤੋਂ ਬਾਅਦ ਕਿੰਨੀ ਪੈਨਸ਼ਨ ਮਿਲੇਗੀ। ਸਰਕਾਰ ਦੇ ਇਸ ਨਵੇਂ ਫੈਸਲੇ ਨਾਲ, ਇਸ ਨਵੇਂ ਫਾਰਮੂਲੇ ਨਾਲ ਮਹਿੰਗਾਈ ਭੱਤੇ ਦੇ ਵਿੱਚ ਵੀ ਜੋ ਸੇਵਾ ਮੁਕਤ ਹੋਣ ਵਾਲੇ ਕਰਮਚਾਰੀ ਨੇ, ਉਹਨਾਂ ਨੂੰ ਪੈਨਸ਼ਨ ਦੇ ਵਿੱਚ ਜੋੜ ਕੇ ਵਾਧੇ ਦਾ ਲਾਭ ਦਿੱਤਾ ਜਾਵੇਗਾ। ਜੋ ਕਿ ਸਿਰਫ ਪਹਿਲਾਂ ਪੈਨਸ਼ਨ ਮਿਲਦੀ ਸੀ, ਮਹਿੰਗਾਈ ਭੱਤਾ ਉਹਨਾਂ ਦੇ ਪੈਨਸ਼ਨ ਵਿੱਚ ਨਹੀਂ ਜੋੜਿਆ ਜਾਂਦਾ ਸੀ। ਹੁਣ ਉਹ ਮਹਿੰਗਾਈ ਭੱਤਾ ਜੋੜ ਕੇ ਉਹਨਾਂ ਦੀ ਪੈਨਸ਼ਨ ਵਿੱਚ ਉਹਨਾਂ ਨੂੰ ਹਰ ਮਹੀਨੇ ਪੈਨਸ਼ਨ ਮਿਲਿਆ ਕਰੇਗੀ। ਸੋ ਸਾਲ ਦੋ ਹਜ਼ਾਰ ਛੇ ਵਿੱਚ ਸਰਕਾਰ ਨੇ ਹਰ ਸਾਲ ਇੱਕ ਜੁਲਾਈ ਇਕਸਾਰ ਤਨਖਾਹ ਵਾਧੇ ਲਈ ਤਰੀਕ ਨਿਰਧਾਰਤ ਕੀਤੀ ਸੀ। ਦੋ ਹਜ਼ਾਰ ਸੋਲਾਂ ਵਿੱਚ ਦੋ ਤਰੀਕਾਂ ਤੈਅ ਕੀਤੀਆਂ ਗਈਆਂ ਸਨ, ਇੱਕ ਜਨਵਰੀ ਅਤੇ ਇੱਕ ਜੁਲਾਈ, ਜਦੋਂ ਇਸ ਤੋਂ ਸਿਰਫ ਇੱਕ ਦਿਨ ਪਹਿਲਾਂ ਸੇਵਾ ਮੁਕਤ ਹੋਏ ਕਰਮਚਾਰੀ ਵਾਧਾ ਪ੍ਰਾਪਤ ਕਰਨ ਤੋਂ ਖੁੰਝ ਜਾਂਦੇ ਸਨ। ਇਸ ਦਾ ਪੈਨਸ਼ਨ 'ਤੇ ਵੀ ਅਸਰ ਪਿਆ ਅਤੇ ਦੋ ਹਜ਼ਾਰ ਸਤਾਰਾਂ ਵਿੱਚ ਮਦਰਾਸ ਹਾਈ ਕੋਰਟ ਨੇ ਇੱਕ ਕੇਸ ਦੀ ਸੁਣਵਾਈ ਕਰਦੇ ਹੋਏ ਸੇਵਾ ਮੁਕਤ ਕਰਮਚਾਰੀ ਨੂੰ ਅਨੁਮਾਨਿਤ ਤਨਖਾਹ ਵਾਧੇ ਦਾ ਲਾਭ ਦਿੱਤਾ। ਇਸ ਤੋਂ ਬਾਅਦ ਸੁਪਰੀਮ ਕੋਰਟ ਨੇ ਦੋ ਹਜ਼ਾਰ ਤੇਈ ਅਤੇ ਦੋ ਹਜ਼ਾਰ ਚੌਵੀ ਦੇ ਵਿੱਚ ਅਜਿਹੇ ਮਾਮਲਿਆਂ ਵਿੱਚ ਅਨੁਮਾਨਿਤ ਵਾਧਾ ਪ੍ਰਾਪਤ ਕਰਨ ਦੇ ਅਧਿਕਾਰ ਦੀ ਮਨਜ਼ੂਰੀ ਦਿੱਤੀ। ਸੋ ਪ੍ਰੋਫੈਸ਼ਨਲ ਅਤੇ ਸਿਖਲਾਈ ਵਿਭਾਗ ਨੇ ਵੀਹ ਮਈ ਦੋ ਹਜ਼ਾਰ ਪੱਚੀ ਨੂੰ ਇੱਕ ਦਫ਼ਤਰੀ ਮੈਮੋਰੰਡਮ ਜਾਰੀ ਕੀਤਾ ਅਤੇ ਹੁਣ ਇਹ ਲਾਭ ਸਾਰੇ ਯੋਗ ਕੇਂਦਰੀ ਕਰਮਚਾਰੀਆਂ ਨੂੰ ਉਪਲਬਧ ਹੋਵੇਗਾ, ਬਸ਼ਰਤੇ ਉਹਨਾਂ ਨੇ ਸੇਵਾ ਸਹੀ ਢੰਗ ਨਾਲ ਪੂਰੀ ਕੀਤੀ ਹੋਵੇ, ਪੂਰੀ ਸੇਵਾ ਕਰਨ ਤੋਂ ਬਾਅਦ ਉਹਨਾਂ ਨੇ ਜਿਹੜੇ ਰਿਟਾਇਰ ਹੋਏ ਹੋਣ। ਹਾਲਾਂਕਿ ਧਿਆਨ ਵਿੱਚ ਰੱਖਣ ਵਾਲੀ ਗੱਲ ਇਹ ਵੀ ਹੈ ਕਿ ਅਨੁਮਾਨਿਤ ਪੈਨਸ਼ਨ ਦੀ ਗਣਨਾ ਸਿਰਫ ਮਹੀਨਾਵਾਰ ਪੈਨਸ਼ਨ ਲਈ ਕੀਤੀ ਜਾਵੇਗੀ। ਇਹ ਗ੍ਰੈਚੁਇਟੀ ਲੀਵ ਐਨਟੈਂਕ ਜੋ ਕਿ ਐਨਕੈਸ਼ਮੈਂਟ, ਪੈਨਸ਼ਨ ਕਮਿਊਨੀਕੇਸ਼ਨ ਉਸ ਦੇ ਵਰਗੇ ਜਿਹੜੇ ਹੋਰ ਰਿਟਾਇਰਮੈਂਟ ਲਾਭਾਂ ਦੇ ਲਾਗੂ ਨਹੀਂ ਹੋਵੇਗਾ। ਮੰਨ ਲਓ ਕਿ ਜੇਕਰ ਕਿਸੇ ਕਰਮਚਾਰੀ ਦੀ ਤਨਖਾਹ ਤੀਹ ਜੂਨ ਨੂੰ ਉਨਾਸੀ ਹਜ਼ਾਰ ਰੁਪਏ ਸੀ, ਤਾਂ ਇੱਕ ਜੁਲਾਈ ਨੂੰ ਉਸ ਨੂੰ ਦੋ ਹਜ਼ਾਰ ਰੁਪਏ ਦਾ ਵਾਧਾ ਮਿਲਣਾ ਸੀ, ਤੇ ਉਸ ਦੀ ਪੈਨਸ਼ਨ ਇਕਿਆਸੀ ਹਜ਼ਾਰ ਰੁਪਏ ਦੇ ਆਧਾਰ 'ਤੇ ਤੈਅ ਕੀਤੀ ਜਾਵੇਗੀ, ਜੋ ਕਿ ਇਹ ਪਹਿਲਾਂ ਨਹੀਂ ਸੀ। ਹੁਣ ਜਿਹੜਾ ਕਿ ਇਸ ਨੂੰ ਲਾਗੂ ਕਰ ਦਿੱਤਾ ਗਿਆ। ਜਿਵੇਂ ਜਿਵੇਂ ਉਸ ਦੀ ਪੈਨਸ਼ਨ ਦੇ ਵਿੱਚ ਵਾਧਾ ਹੋਵੇਗਾ, ਉਸ ਦਾ ਮਹਿੰਗਾਈ ਭੱਤਾ ਵਧੇਗਾ, ਉਹ ਪੈਨਸ਼ਨ ਦੇ ਨਾਲ ਪਲੱਸ ਹੋ ਕੇ ਉਸ ਨੂੰ ਉਸ ਦਾ ਲਾਭ ਮਿਲੇਗਾ। ਸੋ ਸਰਕਾਰ ਨੇ ਪੈਨਸ਼ਨਰਾਂ ਨੂੰ ਬਹੁਤ ਵੱਡਾ ਇਹ ਲਾਭ ਦਿੱਤਾ ਹੈ। ਸਾਰੇ ਹੀ ਜਿਹੜੇ ਕੇਂਦਰੀ ਕਰਮਚਾਰੀ ਨੇ, ਉਹਨਾਂ ਨੂੰ ਇਸ ਦਾ ਲਾਭ ਮਿਲੇਗਾ। ਸੋ ਪੈਨਸ਼ਨਰਾਂ ਨੂੰ ਲੈ ਕੇ ਇਹ ਬਹੁਤ ਵੱਡੀ ਸਰਕਾਰ ਨੇ ਵੱਡਾ ਬਦਲਾਅ ਕੀਤਾ ਹੈ।